ਤੇ ਅਮਰ, ਛੇ ਕੁ ਮਹੀਨਿਆਂ ਦੇ ਵਿੱਚ ਦੇ ਦੋਗੇ ਪੋਜੀਸ਼ਨ ਤੁਸੀਂ?
ਛੇ ਮਹੀਨੇ ਤਾਂ ਬਹੁਤ ਜ਼ਿਆਦਾ ਆ, ਤੁਹਾਨੂੰ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ ਪੋਜੀਸ਼ਨ ਮਿਲ ਜੂਗੀ ਨਾ, ਤਿੰਨ ਮਹੀਨੇ ਜ਼ਿਆਦਾ ਤੋਂ ਜ਼ਿਆਦਾ ਲੱਗੂਗੇ।
ਲਓ ਜੀ।
ਮਤਲਬ ਆਲਮੋਸਟ ਪੋਜੈਸ਼ਨ ਰੈਡੀ ਇਹ ਫਲੈਟ ਆ, ਇਹ ਪ੍ਰਾਪਰਟੀ।
ਹੂੰ ਹੂੰ
ਇਹਦੇ ਵਿੱਚ ਤੁਹਾਨੂੰ ਤਿੰਨ ਪਲੱਸ ਇੱਕ ਵੀ ਮਿਲ ਜੂਗਾ, ਚਾਰ ਪਲੱਸ ਇੱਕ ਵੀ ਮਿਲ ਜੂਗਾ ਤੇ ਪੰਜ ਪਲੱਸ ਇੱਕ ਵੀ ਮਿਲ ਜੂਗਾ।
ਓਕੇ।
ਆ ਕੀ, ਲਿਫਟ ਖੋਲਦੇ ਹੀ ਘਰ ਦੇ ਅੰਦਰ ਐਂਟਰੀ ਹੋ ਜਾਂਦੀ ਆ। ਆਹ ਦੇਖੋ ਜੀ, ਲਿਫਟ ਖੋਲਦੇ ਹੀ ਮੈਂ ਸਿੱਧੇ ਘਰ ਦੇ ਅੰਦਰ ਆ ਗਈ।
ਹਾਂਜੀ ਅਮਰਿਤ ਜੀ, ਕਿਵੇਂ ਹੋ?
ਬਹੁਤ ਵਧੀਆ।
ਠੀਕ
ਆਹ ਕੀ ਸੀਗਾ, ਮੈਂ ਲਿਫਟ ਖੋਲੀ ਤੇ ਮੈਂ ਸਿੱਧੇ ਘਰ ਦੇ ਅੰਦਰ ਆ ਗਈ।
ਹੈ ਲਾ ਤੋਹਫਾ ਹੀ ਹੈ ਇਹ।
ਹਾਂਜੀ, ਪਰ ਇਹ ਪ੍ਰਾਈਵੇਟ ਲਿਫਟ ਹੈ ਨਾ?
ਇਹ ਪ੍ਰਾਈਵੇਟ ਲਿਫਟ ਹੈ ਇਹ।
ਹਾਂਜੀ
ਇਹ ਕੋਈ ਵੀ ਅਗਰ ਜਿੱਦਾਂ ਹਨਾ, ਜਿੱਦਾਂ ਆਪਾਂ ਚਾਹੁੰਦੇ ਨੇ ਵੀ ਆਪਾਂ ਜਦੋਂ ਜਾਈਏ ਆਪਾਂ ਆਪਣੇ ਰੂਮ ਦੇ ਵਿੱਚ ਹੀ ਐਂਟਰ ਕਰੀਏ, ਉਹੀ ਚੀਜ਼ ਹੈ ਇਹ।
ਹਾਂਜੀ, ਬਿਲਕੁਲ ਪ੍ਰਾਈਵੇਟ ਲਿਫਟ ਹੈ ਨਾ।
ਇਹ ਆਪਣੀ ਪ੍ਰਾਈਵੇਟ ਹੈ, ਇਹ ਆਈ ਰੈਟੀਨਾ ਨਾਲ ਚੱਲਦੀ ਹੈ ਇਹ। ਆਪਣੀ ਆਪਣੀ ਗੈਸਟ ਵਾਸਤੇ ਵੀ ਹੈਗੀ, ਬਾਹਰ ਦੋ ਤਿੰਨ ਲਿਫਟਾਂ ਹੋਰ ਵੀ ਹੈਗੀਆਂ, ਠੀਕ ਹੈ, ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ ਆਪਾਂ।
ਹਾਂਜੀ, ਠੀਕ। ਹਾਂਜੀ,
ਇਹ ਤੁਸੀਂ ਜਿਹੜਾ ਅੱਜ ਆਪਾਂ ਤੁਹਾਨੂੰ ਫਲੈਟ ਦਿਖਾਉਣ ਜਾ ਰਹੇ ਹਾਂ, ਇਹ ਪੰਜ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਜਿਹੜਾ ਬਣਿਆ ਹੋਇਆ, ਠੀਕ ਆ।
ਠੀਕ ਹੈ, ਕਾਫੀ ਜ਼ਿਆਦਾ ਸਪੇਸ਼ੀਅਸ।
ਇਹ ਫਾਈਵ ਬੀ ਐਚ ਕੇ ਹੈ ਇਹ।
ਹਾਂ, ਪੰਜ ਪਲੱਸ ਇੱਕ।
ਹਾਂ, ਫਾਈਵ ਪਲੱਸ ਵਨ ਉਹ ਸਰਵੈਂਟ ਰੂਮ ਹੋ ਗਿਆ ਜਿਹੜਾ।
ਹਾਂਜੀ
ਹੂੰ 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 ਤੇ ਦਿਖਾਈਏ ਅੱਜ ਆਪਾਂ, ਠੀਕ ਹੈ।
ਹਾਂਜੀ, ਚਲੋ ਜੀ ਅੱਜ
ਅੱਛਾ, ਪਹਿਲਾਂ ਆਪਾਂ ਐਡਰੈਸ ਨਾ ਦੱਸ ਦਈਏ, ਐਡਰੈਸ ਕਿੱਥੇ ਆ ਇਹ?
ਨਹੀਂ, ਉਹ ਐਂਡ 'ਚ ਦੱਸਾਂਗੇ।
ਐਂਡ ਐਂਡ ਤੇ ਦੱਸਾਂਗੇ।
ਹੂੰ ਹੂੰ
ਚੱਲ ਇੰਨਾ ਕੁ ਦੱਸ ਦਿੰਦੇ ਆਂਗੇ ਵੀ ਏਅਰਪੋਰਟ ਇੱਥੋਂ ਦੋ ਕਿਲੋਮੀਟਰ ਹੈ ਸਿਰਫ,
ਹਾਂ, ਏਅਰਪੋਰਟ ਤੋਂ ਦੋ ਤਿੰਨ ਕਿਲੋਮੀਟਰ ਹੀ ਆ। ਹਾਂ, ਦੋ ਕਿਲੋਮੀਟਰ ਮੰਨ ਲਓ।
ਦੋ ਤਿੰਨ ਕਿਲੋਮੀਟਰ ਹੈ ਸਿਰਫ, ਹਨਾ। ਪਰ ਇਹ ਜਿਹੜਾ ਜਿਹੜਾ ਬੰਦਾ ਇਹ ਲਊਗਾ ਫਲੈਟ ਨਾ, ਉਹ ਉਹ ਹੋ ਗਈ ਆ ਜਹਾਜ਼ਾਂ ਦਾ ਸਫ਼ਰ ਕਰਨ ਵਾਲੀ ਆ।
ਹੂੰ
ਮਤਲਬ ਪੂਰਾ ਪ੍ਰੀਮੀਅਮ ਲਗਜ਼ਰੀ ਫਲੈਟ ਤੁਹਾਨੂੰ ਦਿਖਾਉਣ ਜਾ ਰਿਹਾ ਅੱਜ ਆਪਾਂ।
ਹਾਂਜੀ,
ਬਹੁਤ ਵਧੀਆ, ਬਹੁਤ ਵਧੀਆ। ਸਟਾਰਟਿੰਗ ਕਿੱਥੋਂ ਕਰਾਂਗੇ ਆਪਾਂ?
ਆਪਾਂ ਐਂਟਰੀ ਤੋਂ।
ਐਂਟਰੀ ਤੋਂ। ਚਲੋ ਦੱਸੋ।
ਚਲੋ ਆ ਜਾਓ। ਲਓ ਜੀ, ਅੱਜ ਆਪਾਂ ਜਿਹੜੀ ਸੁਸਾਇਟੀ ਦੇ ਵਿੱਚ ਆਏ ਆ ਨਾ, ਇਹਦੇ ਵਿੱਚ ਤਿੰਨ ਨਹੀਂ ਚਾਰ ਲਿਫਟਾਂ ਆ। ਦੇਖੋ, ਇੱਕ, ਦੋ ਤੇ ਇੱਧਰ ਤੀਜੀ ਲਿਫਟ ਆ ਤੇ ਇੱਕ ਅੰਦਰ ਦਿਖਾਈ ਸੀ ਜਿਹੜੀ ਪ੍ਰਾਈਵੇਟ ਵਾਲੀ, ਉਹ ਵਾਲੀ ਜਿਹੜੀ ਆਈ ਰਿਟੈਂਡ ਨਾਲ ਸਕੈਨ ਹੋ ਕੇ ਨਿਕਲਦੀ ਆ।
ਪ੍ਰਾਈਵੇਟ ਵਾਲੀ। ਹਾਂ ਹਾਂ,
ਤੇ ਇਹਦੇ ਵਿੱਚ ਦੇਖੋ ਜੀ, ਗੈਸਟ ਆਣੇ ਆ ਤੁਹਾਡੇ ਤਾਂ ਆਹ ਵਾਲੀ ਲਿਫਟ 'ਚੋਂ ਆਉਂਗੇ।
ਇਹ ਦੋ ਦੋ ਆਪਾਂ ਵਰਤ ਸਕਦੇ ਹਾਂ, ਠੀਕ ਹੈ।
ਹਾਂਜੀ
ਤੇ ਇੱਕ ਆ ਗਈ ਉਹ ਐਮਰਜੈਂਸੀ ਵਾਲੀ ਆ ਗਈ ਨਾ, ਉਹ ਮਤਲਬ ਨਾਰਮਲ ਯੂਜ਼ ਵਾਸਤੇ ਨਹੀਂ ਹੈਗੀ, ਉਹ ਐਮਰਜੈਂਸੀ ਵਾਸਤੇ ਹੈਗੀ ਯਾਰ, ਜਿੱਦਾਂ ਆਪਾਂ ਉਹ ਫਾਇਰ ਵਗੈਰਾ ਦਾ ਨਾ ਕੁਛ ਇਸ਼ੂ ਪੈਂਦਾ।
ਹਾਂਜੀ, ਇੱਦਾਂ ਦਾ ਕੁਛ ਹੋਣਾ ਨਹੀਂ ਹੈਗਾ ਵੈਸੇ ਤਾਂ।
ਹਾਂ ਹਾਂ, ਠੀਕ ਹੈ, ਤੇ ਉਹਦੇ ਵਾਸਤੇ ਹੈਗੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਇਹ ਸਭ ਤੋਂ ਵਧੀਆ ਪਲੱਸ ਪੁਆਇੰਟ ਆ ਬਈ, ਹੈ ਨਾ। ਤੇ ਉਸ ਤੋਂ ਬਾਅਦ ਆਜੋ ਤੁਹਾਨੂੰ ਮੈਂ ਐਂਟਰੈਂਸ ਤੇ ਲੈ ਚੱਲਦਾ।
ਪਹਿਲਾਂ ਆਪਾਂ ਬਾਹਰ ਦੀ ਡੀਟੇਲ ਦੱਸਦੇ ਹਾਂ।
ਹੂੰ ਹੂੰ
ਆਹ ਜਿਹੜਾ ਫਲੋਰ ਹੈ ਨਾ, ਪਰ ਫਲੋਰ ਦੇ ਉੱਤੇ ਦੋ ਹੀ ਦੇਖ ਲਓ ਜੀ ਤੁਸੀਂ, ਦੋ ਹੀ ਫਲੈਟ ਆ, ਕਿਉਂਕਿ ਇਹ ਪੰਜ ਪਲੱਸ ਇੱਕ ਆ।
ਠੀਕ ਹੈ।
ਇਹ ਵਾਲੇ ਟਾਵਰ ਤੇ ਇੱਕ ਫਲੋਰ ਤੇ ਦੋ ਹੀ ਫਲੈਟ ਆ।
ਹੂੰ ਹੂੰ
ਤਾਂ ਆਪਾਂ ਹੁਣ ਐਂਟਰੀ ਕਰਦੇ ਆ।
ਹਾਂ, ਸਭ ਤੋਂ ਪਹਿਲਾਂ ਆਪਾਂ ਇਧਰੋਂ ਦਿਖਾ ਦਈਏ ਆਹ ਕੀ ਚੀਜ਼ ਹੈ।
ਹਾਂਜੀ, ਇਹ ਆ ਜੀ ਵੀਡੀਓ ਜੋ ਵੀ ਹੁੰਦਾ, ਵੀਡੀਓ ਦੇ ਵਿੱਚ ਆਪਣਾ ਦਿਖ ਜਾਂਦਾ ਨਾ, ਵੀਡੀਓ ਕੈਮ, ਇਹਦੇ ਵਿੱਚ ਕੋਈ ਵੀ ਆਂਦਾ ਬਾਹਰ ਤਾਂ।
ਹਾਂ ਹਾਂ, ਕੋਈ ਪਾਰਸਲ ਦੇਣ ਆਇਆ ਕੁਝ ਵੀ ਹੈ ਨਾ, ਆਪਾਂ ਬਾਹਰ ਰਖਵਾ ਸਕਦੇ ਆਪਾਂ, ਹਨਾ।
ਹਾਂ ਹਾਂ ਹਾਂਜੀ, ਤੇ ਐਂਟਰੀ ਹੋ ਗਈ ਡਿਜੀਟਲ ਲੌਕ ਤੋਂ।
ਉਸ ਤੋਂ ਬਾਅਦ ਆਪਣਾ ਡਿਜੀਟਲ ਲੌਕ ਆ ਗਿਆ। ਹੂੰ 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 ਹੂੰ
ਆਇਆ ਜੀ ਬਾਇਓਮੈਟ੍ਰਿਕ ਡਿਜੀਟਲ ਲੌਕ, ਇਹ ਤਾਂ ਮਸਟ ਆ, ਕੋਈ ਵੀ ਲਗਜ਼ਰੀ ਘਰ ਆ ਉਹਦੀ ਸ਼ੁਰੂਆਤ ਇੱਥੇ ਹੁੰਦੀ ਆ।
ਹੂੰ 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 ਹੂੰ
ਤਾਂ ਐਂਟਰੀ ਕਰਦੇ ਹੀ ਬਹੁਤ ਹੀ ਜ਼ਿਆਦਾ ਚੰਗਾ ਐਂਬੀਐਂਸ ਆ, ਮਾਹੌਲ ਬਦਲ ਜਾਂਦਾ।
ਹਾਂਜੀ ਹਾਂ।
ਤੇ ਇੱਥੇ ਆਪਾਂ ਨੂੰ ਪਾਊਡਰ ਰੂਮ ਮਿਲ ਜਾਂਦਾ ਆ।
ਹੂੰ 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 ਹਾਂਜੀ।
ਪਾਊਡਰ ਰੂਮ 'ਚ ਦੇਖ ਸਕਦੇ ਕਾਫੀ ਅੱਛੀ ਫਿਟਿੰਗ ਆ, ਟਾਈਲਸ ਵਰਕ ਆ, ਜੋ ਵੀ ਸਾਰਾ ਵਧੀਆ ਕੀਤਾ ਹੋਇਆ ਆ, ਵੈਨਿਟੀ ਕਿਟ, ਸਾਰਾ ਕੁਛ ਪ੍ਰੋਪਰ ਫੁੱਲੀ ਲੋਡਡ ਆ।
ਹੂੰ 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 ਪ੍ਰੋਪਰ ਹੈ।
ਇਹ ਜੋ ਇਹ ਜਿਹੜਾ ਤੁਹਾਨੂੰ ਮੈਂ ਆਪਾਂ ਫਲੈਟ ਦਿਖਾ ਰਹੇ ਹਾਂ ਨਾ, ਇਹ ਪੰਜ ਪਲੱਸ ਇੱਕ ਹੈ, ਇਹ ਸੁਪਰ ਲਗਜ਼ਰੀ ਕਹਿ ਲਓ ਉਹਨੂੰ, ਫੁੱਲੀ ਲੋਡਡ ਆ ਇਹ।
ਹੂੰ ਹੂੰ
ਤਾਂ ਆਪਾਂ ਐਂਟਰ ਕਰਦੇ ਆ ਤੇ ਇੱਧਰਲੀ ਸਾਈਡ ਗੈਸਟ ਰੂਮ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ, ਕਿਉਂਕਿ ਮੇਨ ਚੀਜ਼ ਕੀ ਹੁੰਦੀ ਆ, ਡਰਾਇੰਗ ਏਰੀਆ, ਕਿਉਂਕਿ ਗੈਸਟ ਨੇ ਜਦੋਂ ਆਉਣਾ ਹੈ ਘਰ ਦੇ ਅੰਦਰ ਤਾਂ ਉਹਨੇ ਡਰਾਇੰਗ ਰੂਮ 'ਚ ਹੀ ਆਉਣਾ। ਤਾਂ ਕਾਫੀ ਸਪੇਸ਼ੀਅਸ ਆ, ਦੇਖੋ ਕਿੰਨਾ ਜ਼ਿਆਦਾ ਸਪੇਸ਼ੀਅਸ ਆ।
ਹੂੰ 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 ਹੂੰ
ਇੱਥੇ ਮਤਲਬ ਆਪਾਂ ਦਸ ਸੀਟਰ ਸੋਫਾ ਵੀ ਲਗਾ ਸਕਦੇ ਹਾਂ, ਹੈ ਨਾ?
ਜੋ ਮਰਜ਼ੀ ਲਾ ਸਕਦੇ ਆ ਉਰੇ।
ਬਹੁਤ ਜ਼ਿਆਦਾ ਸਪੇਸ਼ੀਅਸ ਆ।
ਵੈਸੇ ਇਹ ਵੀ ਬਹੁਤ ਸੋਹਣਾ ਲੱਗਦਾ ਪਿਆ।
ਹਾਂ, ਫਾਲ ਸੀਲਿੰਗ ਦਾ ਡਿਜ਼ਾਈਨ ਵੀ ਕਾਫੀ ਜ਼ਿਆਦਾ ਕਲਾਸੀ ਲੱਗਦਾ, ਮਤਲਬ ਮਾਡਰਨ ਆ। ਫਾਲ ਸੀਲਿੰਗ ਵੀ ਇਨਕਲੂਡਡ ਮਿਲੂਗੀ ਤੁਹਾਨੂੰ।
ਹੂੰ ਹੂੰ ਹੂੰ
ਤੇ ਆਹ ਦੇਖੋ, ਸਾਡਾ ਡਰਾਇੰਗ ਏਰੀਆ ਜਿਹੜਾ ਆ ਕਾਫੀ ਜ਼ਿਆਦਾ ਸਪੇਸ਼ੀਅਸ ਆ।
ਹੂੰ
ਇਕੱਲਾ ਇਹੀ ਨਹੀਂ ਹੈਗਾ, ਦੂਜੀ ਸਾਈਡ ਫੈਮਿਲੀ ਲੌਂਜ ਏਰੀਆ ਵੀ ਤੁਹਾਨੂੰ ਸਪੇਸ਼ੀਅਸ ਹੀ ਮਿਲੂਗਾ।
ਉਧਰ ਆ ਗਿਆ।
ਇੱਧਰ ਜੇ ਆਪਾਂ ਐਂਟਰ ਕਰਦੇ ਆ ਤਾਂ ਤੁਹਾਨੂੰ ਪ੍ਰਾਈਵੇਟ ਲਿਫਟ ਵਾਲਾ ਏਰੀਆ ਦਿਖਾਤਾ ਆ।
ਹੂੰ ਹੂੰ ਹੂੰ
ਜਿਹੜੀ ਆਹ ਚੀਜ਼ ਹੈ ਨਾ, ਆਹ ਜਿਹੜਾ ਗਲਾਸ ਲੱਗਿਆ ਆ, ਇਹ ਟਿੰਟਡ ਹੋਊਗਾ ਕਿ ਤੁਹਾਡੀ ਪ੍ਰਾਈਵੇਸੀ ਜਿਹੜੀ ਆ ਉਹ ਬ੍ਰੀਚ ਨਾ ਹੋਵੇ, ਤਾਂ ਇਹ ਜਿਹੜਾ ਟਿੰਟਡ ਹੋਊਗਾ।
ਹੂੰ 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 ਹੂੰ
ਤੇ ਇੱਧਰ ਆ ਗਿਆ ਆਪਣਾ ਡਾਈਨਿੰਗ ਏਰੀਆ, ਹੈ ਨਾ?
ਡਾਈਨਿੰਗ ਏਰੀਆ
ਡਾਈਨਿੰਗ ਏਰੀਆ ਇੱਧਰ ਤੇ ਫੈਮਿਲੀ ਲੌਂਜ ਏਰੀਆ ਇੱਧਰ। ਚਲੋ ਜੀ, ਕਾਫੀ ਸਪੇਸ ਆ, ਕਾਫੀ ਜ਼ਿਆਦਾ ਸਪੇਸ ਆ। ਤੇ ਆਪਾਂ ਹੁਣ ਚੱਲਦੇ ਹਾਂ ਕਿਚਨ ਦਿਖਾਉਂਦੇ ਹਾਂ। ਹੁਣ ਅਸੀਂ ਪਹੁੰਚ ਗਏ ਫੁੱਲੀ ਲੋਡਡ ਕਿਚਨ ਦੇ ਵਿੱਚ।
ਆਏ
ਫੁੱਲੀ ਲੋਡਡ ਅਪਾਰਟਮੈਂਟ ਹੈ ਤਾਂ ਫੁੱਲੀ ਲੋਡਡ ਕਿਚਨ ਵੀ ਹੋਊਗੀ। ਦੱਸੋ ਵੀ ਫੁੱਲੀ ਲੋਡਡ ਕਿਉਂ ਕਿਹਾ ਮੈਂ?
ਫੁੱਲੀ ਲੋਡਡ, ਇਹਦੇ ਵਿੱਚ ਜਿੱਦਾਂ ਆਪਾਂ ਨੂੰ ਕਿਚਨ ਅਪਲਾਈਐਂਸਸ ਦੀ ਜਿਹੜੀ ਲੋੜ ਹੁੰਦੀ ਹੈਗੀ, ਉਹ ਸਾਰਾ ਕੁਝ ਇਹਦੇ ਵਿੱਚ ਮਿਲੂਗਾ ਤੁਹਾਨੂੰ।
ਕੁਝ ਐਕਸਟਰਾ ਹੀ ਮਿਲੂਗਾ, ਸਰਪ੍ਰਾਈਜ਼ ਆ।
ਹਾਂ ਹਾਂ, ਆ ਜਾਓ।
ਦੇਖੋ, ਇੱਥੇ ਫਰਿੱਜ ਦੀ ਸਪੇਸ ਆ, ਫਰਿੱਜ ਤੁਹਾਨੂੰ ਨਾਲ ਮਿਲੂਗੀ।
ਫਰਿੱਜ ਮਿਲੂਗਾ।
ਹਜੇ ਹੈ ਨਹੀਂ ਕਿ ਮੈਂ ਤੁਹਾਨੂੰ ਦਊਂਗੀ, ਠੀਕ ਹੈ। ਇਹਦੇ ਵਿੱਚ ਪੂਰੀ ਫਿਟਿੰਗ ਆ।
ਹੂੰ ਹੂੰ
ਆ ਜਿਹੜਾ ਆਪਣਾ ਪੈਂਟਰੀ ਫਿਟਿੰਗ ਜੋ ਵੀ ਹੁੰਦੀ ਆ, ਇਹ ਵੀ ਇੱਥੇ ਤੁਹਾਨੂੰ ਦਿੱਤੀ ਹੋਈ ਆ, ਦੇਖ ਲਓ ਜੀ।
ਹੂੰ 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 ਹਾਂਜੀ,
ਸੌਫਟ ਕਲੋਜ਼ਰ ਕੈਬਿਨੇਟ ਆ ਸਾਰੇ, ਖੋਲ ਕੇ ਦਿਖਾਓ ਇੱਕ ਵਾਰੀ।
ਆ ਲੈ ਲਓ ਜੀ।
ਸੌਫਟ ਕਲੋਜ਼ਰ ਕੈਬਿਨੇਟ ਆ, ਦੇਖ ਲਓ ਜੀ, ਠੀਕ ਆ।
ਹਾਂਜੀ,
ਤੇ ਆਹ ਸਾਰੀ ਚੀਜ਼ ਇੱਥੇ ਹੋ ਗਈ। ਇੱਥੇ ਤੁਹਾਨੂੰ ਚਿਮਨੀ ਵੀ ਦਿੱਤੀ ਜਾਊਗੀ, ਆਰ ਓ, ਗੀਜ਼ਰ, ਸਾਰਾ ਕੁਝ ਤੁਹਾਨੂੰ ਦਿੱਤਾ ਜਾਊਗਾ।
O T G ਵਗੈਰਾ ਦੇਣਾ, ਉਹ ਵੀ ਆਪਾਂ ਨਾਲ ਦੇਵਾਂਗੇ।
ਹਾਂ, ਤੇ ਇੱਥੇ ਹੌਬ ਵਗੈਰਾ ਸਾਰਾ ਕੁਝ ਤੁਹਾਨੂੰ ਮਿਲੂਗਾ।
ਹੂੰ ਹੂੰ
ਤੇ ਹਾਂ, ਆਪਾਂ ਹੁਣ ਚੱਲਦੇ ਹਾਂ ਕਿਚਨ ਦੇ ਵੈਟ ਏਰੀਆ। ਤੁਸੀਂ ਕਹਿੰਦੇ ਹੋ ਨਾ ਵੈਟ ਏਰੀਆ ਕਿੱਧਰ ਆ?
ਹੂੰ ਹੂੰ ਹੂੰ
ਵੈਟ ਏਰੀਆ ਇਹਨਾਂ ਨੇ ਪ੍ਰੋਪਰ ਜਿਹੜਾ ਆ ਆਪਣਾ ਸੈਪਰੇਟ ਕਰ ਦਿੱਤਾ ਆ। ਆਹ ਦੇਖੋ, ਕਾਫੀ ਜ਼ਿਆਦਾ ਸਪੇਸ਼ੀਅਸ ਹੈ, ਇਹ ਨਹੀਂ ਕਿ ਥੋੜਾ ਜਿਹਾ ਸਪੇਸ ਹੋਊਗਾ, ਦੇਖੋ ਕਾਫੀ।
ਹਾਂਜੀ ਹਾਂ।
ਤੇ ਇੱਥੇ ਇੱਕ ਸਰਪ੍ਰਾਈਜ਼ ਹੈ ਕਿ ਤੁਹਾਨੂੰ ਡਿਸ਼ ਵਾਸ਼ਰ ਵੀ ਨਾਲ ਦੋਗੇ, ਉਹ ਵੀ ਵਧੀਆ ਬ੍ਰਾਂਡ ਦਾ, ਵਰਲਪੂਲ ਕੰਪਨੀ ਦਾ ਡਿਸ਼ ਵਾਸ਼ਰ ਜਿਹੜਾ ਆ, ਵੀ ਲੇਡੀਜ਼ ਜਾਂ ਸਰਵੈਂਟ ਨੂੰ ਥੋੜਾ ਟਾਈਮ ਬਚ ਜਾਂਦਾ ਹੈ ਨਾ।
ਹੂੰ ਹੂੰ ਇੱਕ ਪਲੱਸ ਪੁਆਇੰਟ ਹੋਰ ਦੱਸਾਂ ਦਾ, ਜਿੱਦਾਂ ਆਹ ਸਰਵੈਂਟ ਰੂਮ ਹੈ ਇੱਧਰ, ਜਿਹੜਾ ਪੰਜ ਪਲੱਸ ਇੱਕ ਗਿਆ ਆਪਾਂ, ਇਹ ਸਰਵੈਂਟ ਰੂਮ ਆ ਵੀ ਕੋਈ ਵੀ ਸਰਵੈਂਟ ਹੋਊਗਾ ਆਪਣਾ, ਠੀਕ ਹੈ, ਇੱਥੋਂ ਇੱਧਰ ਨੂੰ ਆਇਆ, ਕੰਮ ਕਰਿਆ ਤੇ ਇੱਧਰ ਹੀ ਵਾਪਸ ਚਲ ਗਿਆ।
ਹਾਂਜੀ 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 ਹੂੰ ਲਓ ਜੀ।
ਤੁਹਾਡਾ ਇੱਥੇ ਕਿਚਨ ਨੂੰ ਲੌਕ ਕਰਨਾ, ਆਪਾਂ ਲੌਕ ਕਰ ਸਕਦੇ ਹਾਂ।
ਹੂੰ
ਮਤਲਬ ਖਾਣਾ ਪੀਣਾ ਬਣਾਇਆ, ਚਲੋ ਜੀ ਆਪਣੇ।
ਹਾਂ
ਮਤਲਬ ਕਈ ਵਾਰ ਇਦਾਂ ਦਾ ਕੁਝ ਹੁੰਦਾ ਨਾ, ਆਪਾਂ ਕਰਨਾ ਹੁੰਦਾ ਤਾਂ ਆਪਾਂ ਉਵੇਂ ਕਰ ਸਕਦੇ ਹਾਂ ਬਾਕੀ। ਹਾਂ।
ਹਾਂਜੀ, ਤੇ ਇੱਕ ਹੋਰ ਚੀਜ਼ ਆ, ਜੇ ਆਪਣੀ ਇਲੈਕਟ੍ਰਿਸਿਟੀ ਦੇ ਵਿੱਚ ਕੋਈ ਵੀ ਜਿੱਦਾਂ ਪ੍ਰੋਬਲਮ ਆਉਂਦੀ ਆ ਤਾਂ ਇਹਦੇ ਵਿੱਚ ਸਾਰਾ ਕੁਝ ਇੱਥੇ ਦਿੱਤਾ ਹੋਇਆ ਆ। ਤੁਸੀਂ ਇੱਥੋਂ ਹੀ ਆਪਣਾ ਸੋ ਜੋ ਵੀ ਆ ਤੁਹਾਡਾ ਇਲੈਕਟ੍ਰੀਸ਼ਨ ਹੈ, ਇੱਥੋਂ ਹੀ ਸਾਰਾ ਕੁਝ ਟੈਕਲ ਕਰ ਸਕਦਾ।
ਹੂੰ ਹੂੰ
ਘਰ ਦੇ ਵਿੱਚ ਕੁਝ ਵੀ ਤੁਹਾਨੂੰ ਨਾ ਇਲੈਕਟ੍ਰਿਸਿਟੀ ਉੱਦਾਂ ਤਾਂ ਚਲੋ ਨਹੀਂ ਆਉਣੀ ਪ੍ਰੋਬਲਮ, ਕਿਉਂਕਿ ਵਧੀਆ ਫਿਟਿੰਗ ਕਰਕੇ ਦੇਣਗੇ, ਕਿਉਂਕਿ ਪ੍ਰੋਜੈਕਟ ਹੀ ਕਾਫੀ ਜ਼ਿਆਦਾ ਲਗਜ਼ਰੀ ਆ, ਤਾਂ ਸਾਰਾ ਕੁਝ ਹਾਈ ਕੁਆਲਿਟੀ ਮਿਲੂਗਾ।
ਹੂੰ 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 ਹਾਂ, ਅੱਛਾ, ਜਿਹੜਾ ਜਿਹੜਾ ਇਹ ਪ੍ਰੋਜੈਕਟ ਹੈ, ਇਹਦੇ ਕਿੰਨੇ ਵਿਊ ਨੇ?
ਇੱਕ ਸਕਾਈ ਵਿਊ,
ਹਾਂ, ਇੱਕ ਗ੍ਰੀਨ ਵਿਊ, ਹਾਂ, ਇਧਰ ਇੱਕ ਇਧਰ, ਇਹ I T view, ਤਿੰਨ ਵਿਊ ਆ ਗਏ ਆਪਣੇ ਨਾ।
ਗ੍ਰੀਨ ਵਿਊ ਤੇ I T view ਵੀ ਆ। I T view ਦੇਖ ਲਓ ਜੀ, ਕਿਉਂਕਿ ਇਹ
ਇਧਰ ਇਧਰ I T sector, ਇਧਰ I T view ਬੋਲਦੇ ਨੇ ਭਾਈ ਆਪਾਂ ਇਹਨੂੰ, ਹਨਾ।
ਹਾਂਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਫਰਸਟ ਬੈਡਰੂਮ ਦਿਖਾਣੇ ਆ।
ਆ ਜਾਓ। ਹੂੰ ਹੂੰ
ਆ ਦੇਖ ਲਓ ਜੀ, ਪਹਿਲਾਂ ਤਾਂ ਫਲੋਰ ਦੇਖੋ ਇਹਦਾ, ਵੁਡਨ ਫਲੋਰ ਤੁਹਾਨੂੰ ਮਿਲੂਗਾ ਤੇ ਕਾਫੀ ਜ਼ਿਆਦਾ ਸਪੇਸ਼ੀਅਸ ਰੂਮ ਆ।
ਹੂੰ ਹੂੰ
ਇਹਦੇ ਵਿੱਚ ਦੇਖੋ, ਏਅਰ ਕੰਡੀਸ਼ਨਰ ਜਿਹੜੇ ਆ ਨਾ ਤੁਹਾਨੂੰ ਜੋ ਦਿਖ ਰਹੇ ਆ, ਇਹ ਹੈਗੇ ਆ ਮਿਤਸੁਬਿਸ਼ੀ ਇਲੈਕਟ੍ਰਿਕ। ਇਹ ਨਾ ਕੋਲਡ ਹੌਟ ਸਾਰੇ ਵੈਦਰਸ, ਆਲ ਵੈਦਰ ਏਸੀ ਆ। ਤੇ ਟੋਟਲ ਤੁਹਾਨੂੰ ਇਸ ਅਪਾਰਟਮੈਂਟ ਦੇ ਵਿੱਚ ਤੁਹਾਨੂੰ ਦਸ ਏਸੀ ਮਿਲ ਜਾਣੇ।
ਦਸ, ਦਸ ਏਸੀ ਮਿਲਣੇ, ਸਾਰੇ ਦੇ ਸਾਰੇ ਮਿਤਸੂਬਿਸ਼ੀ ਦੇ ਹੋਣਗੇ, ਕੋਈ ਦੂਜਾ ਅਦਰ ਬ੍ਰਾਂਡ ਨਹੀਂ ਹੋਊ ਕੋਈ ਵੀ।
ਨਾਲ ਹੀ ਮਿਲਣੇ ਆ ਵੀ। ਹਾਂਜੀ, ਤੇ ਫਾਲ ਸੀਲਿੰਗ ਡਿਜ਼ਾਈਨ ਤੁਹਾਨੂੰ ਐਜ਼ it is ਮਿਲੂਗਾ।
ਹੂੰ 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 ਹੂੰ
ਫਲੋਰ ਦਿਖਾਤਾ ਤੁਹਾਨੂੰ ਤੇ ਰੂਮ ਵੀ ਕਾਫੀ ਜ਼ਿਆਦਾ ਸਪੇਸ਼ੀਅਸ ਆ ਤੇ ਇੱਧਰ ਤੁਹਾਨੂੰ ਬਾਲਕਨੀ ਮਿਲ ਜਾਣੀ ਆ।
ਹੂੰ ਹੂੰ ਬਾਲਕਨੀ ਸਾਰੇ ਰੂਮ ਨਾਲ ਅਟੈਚ ਹੈ ਨਾ।
ਦੇਖੋ, ਆ ਦੇਖੋ, ਬਾਲਕਨੀ ਦੇਖੋ ਕਿੰਨੀ ਜ਼ਿਆਦਾ ਸਪੇਸ਼ੀਅਸ ਆ, ਹੈਨਾ?
ਲਓ, ਚੈੱਕ ਕਰੋ।
ਹਾਂ, ਸਪੇਸ਼ੀਅਸ ਬਾਲਕਨੀ ਮਿਲੂਗੀ ਤੁਹਾਨੂੰ।
ਹੂੰ ਹੂੰ ਹੂੰ
ਤੇ ਆਪਾਂ ਬਾਲਕਨੀ ਬਾਅਦ ਤੋਂ ਦੇਖਾਂਗੇ ਕਿਉਂਕਿ ਇਸ ਤੋਂ ਵੀ ਵੱਡੀ ਬਾਲਕਨੀ ਤੁਹਾਨੂੰ ਦਿਖਾਣੀ ਆ।
ਹਾਂ,
ਇਹ ਤਾਂ ਇਹ ਵੀ ਵੱਡੀ ਸੀ, ਪਰ ਇਸ ਤੋਂ ਵੀ ਵੱਡੀ ਦਿਖਾਵਾਂਗੇ। ਪਰ ਇੱਧਰ ਦੇਖੋ ਜੀ, ਵਾਕਿੰਗ ਵਾਰਡਰੋਬ ਇਹ ਤੁਹਾਨੂੰ ਮਿਲੂਗਾ ਜੀ। ਦੇਖੋ, ਲਾਈਟਿੰਗ ਵੀ ਹੈ ਨਾਲ।
ਇਹਦੇ ਸੈਂਸਰ ਵਾਲੀ ਹੈ ਇਹ।
ਹਾਂਜੀ, ਲਾਈਟਿੰਗ ਸੈਂਸਰਸ ਆ।
ਹਾਂ।
ਤੇ ਇਹਦਾ ਹੁਣ ਆਪਾਂ ਵਾਸ਼ਰੂਮ ਦੇਖ ਲੈਂਦੇ ਹਾਂ। ਅਟੈਚ ਵਾਸ਼ਰੂਮ ਆ। ਇਹਦੇ ਵਿੱਚ ਫਿਟਿੰਗ ਕਾਫੀ ਵਧੀਆ ਕੀਤੀ ਹੋਈ ਆ।
ਹੂੰ ਹੂੰ ਹੂੰ
ਸਪੇਸ ਨਾਲ ਕਿਤੇ ਵੀ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਆ ਦੇਖੋ, ਕਾਫੀ ਵਧੀਆ ਲਾਈਟਿੰਗ, ਸੈਨੀਟਰੀ ਫਿਟਿੰਗ ਬ੍ਰਾਂਡਡ ਕੀਤੀ ਹੋਈ ਹੈ।
ਠੀਕ ਹੈ।
ਇਹ ਰੂਮ ਵੀ ਮਤਲਬ ਇੱਕਦਮ ਘੈਂਟ ਆ। ਤੇ ਹੁਣ ਨੈਕਸਟ ਬੈੱਡਰੂਮ ਵੱਲ ਮੂਵ ਕਰਦੇ ਆ। ਆ ਅਗਲਾ ਬੈੱਡਰੂਮ ਆ ਗਿਆ। ਆ ਦੇਖੋ ਜੀ, ਇਹ ਪਹਿਲਾਂ ਵਾਲੇ ਤੋਂ ਵੀ ਜ਼ਿਆਦਾ ਸਪੇਸ਼ੀਅਸ ਆ।
ਆ ਚੈੱਕ ਕਰੋ, ਇਹ ਤੁਹਾਨੂੰ ਐਜ਼ it ਇਦਾਂ ਦਾ ਹੀ ਮਿਲਣਾ। ਹਾਂ, ਇਹ ਉਹ ਤੋਂ ਵੀ ਜ਼ਿਆਦਾ ਸਪੇਸਿਸ ਹੈ ਆ।
ਹਾਂ, ਇਹਦੇ ਵਿੱਚ ਵੀ ਫਲੋਰ ਦੇਖ ਲਓ ਤੁਸੀਂ, ਵੁਡਨ ਫਲੋਰ ਆ ਤੇ ਉੱਪਰ ਫਾਲ ਸੀਲਿੰਗ ਦੇਖੋ।
ਹੂੰ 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 ਫਾਲ ਸੀਲਿੰਗ। ਅੱਛਾ, ਜਿਹੜੀ ਐਲਈਡੀ ਆਪਾਂ ਨੂੰ ਨਾਲ ਹੀ ਮਿਲਣੀ ਆ?
ਹਾਂਜੀ, ਨਹੀਂ, ਇਹ ਨਹੀਂ ਮਿਲਣੀ ਹੈਗੀ।
ਨਾਲ ਮਿਲਣੀ, ਠੀਕ ਹੈ। ਅੱਛਾ, ਜਿਹੜੀ ਆਪਣੀ ਵਾਲ ਹੋਣਗੇ ਪਲੇਨ ਰਹਿਣੀ ਹੈ ਨਾ?
ਹਾਂਜੀ, ਵਾਲ ਪਲੇਨ ਰਹਿਣਗੇ। ਤੇ ਇੱਧਰ ਦੇਖੋ ਜੀ ਵਾਰਡਰੋਬ।
ਓਕੇ, ਇਹਦਾ ਆਪਾਂ ਡਰੈਸਿੰਗ ਵਗੈਰਾ ਕਰ ਸਕਦੇ ਆਪਣੀ।
ਹਾਂ, ਇਹਦੇ ਵਿੱਚ ਆਪਾਂ ਹਾਂ, ਇਹਦੇ ਵਿੱਚ ਮਿਰਰ ਹੀ ਦੇਤਾ ਕਿ ਬੰਦਾ ਜੇ ਫਿਟ ਚੈੱਕ ਕਰਨਾ ਹੋਊਗਾ ਤਾਂ ਇੱਥੇ ਹੀ ਕਰ ਸਕਦਾ ਆ।
ਹੂੰ ਹੂੰ ਹੂੰ
ਤੇ ਸਲਾਈਡਿੰਗ ਡੋਰ ਵਾਲਾ ਜਿਹੜਾ ਆਪਾਂ ਨੂੰ ਵਾਰਡਰੋਬ ਮਿਲੂਗਾ।
ਤਾਂ ਸੋਹਣਾ ਹੀ ਬਹੁਤ ਲੱਗ ਰਿਹਾ। ਲਓ ਜੀ, ਆ ਚੈੱਕ ਕਰ ਸਕਦੇ ਹੋ, ਇਹ ਬਹੁਤ ਸੋਹਣਾ ਯਾਰ, ਹਨਾ?
ਹਾਂਜੀ, ਤੇ ਹੁਣ ਇੱਧਰ ਵਾਰਡਰੋਬ ਤੋਂ ਨਿਕਲ ਕੇ ਆਪਾਂ ਅਟੈਚ ਵਾਸ਼ਰੂਮ।
ਹੂੰ ਹੂੰ ਹੂੰ
ਇਹ ਦੇਖੋ ਜੀ, ਇਹ ਪਹਿਲਾਂ ਨਾਲੋਂ ਵੀ ਜ਼ਿਆਦਾ ਸਪੇਸ਼ੀਅਸ ਆ, ਹੈਨਾ?
ਲਓ ਜੀ। ਹੂੰ ਹੂੰ ਹੂੰ
ਮਤਲਬ ਕਿ ਕਾਫੀ ਸਪੇਸ਼ੀਅਸ ਆ, ਵਧੀਆ ਫਿਟਿੰਗ ਕੀਤੀ ਹੋਈ ਆ, ਲਾਈਟਿੰਗ ਪ੍ਰੋਪਰ ਆ ਤੇ ਆ ਵੀ ਵਾਲ ਦੇ ਉੱਤੇ ਟਾਇਲਸ ਵਧੀਆ ਲੱਗੀਆਂ ਹੋਈਆਂ ਆ।
ਮਤਲਬ ਕਿਸੇ ਪਾਸੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਸਾਨੂੰ ਯਾਰ ਇੱਥੇ ਆਹ ਕਮੀ ਲੱਗ ਰਹੀ ਆ, ਉਹ ਕਮੀ ਲੱਗ ਰਹੀ ਆ।
ਹਾਂ, ਕਾਫੀ ਜ਼ਿਆਦਾ ਵਧੀਆ ਰੂਮ ਹੈ ਇਹ, ਸਪੇਸ਼ੀਅਸ ਵੀ ਆ ਤੇ ਬਹੁਤ ਸੋਹਣਾ ਬਣਿਆ ਹੋਇਆ ਆ।
ਹਾਂ ਹਾਂ ਹਾਂ, ਬਹੁਤ ਸੋਹਣਾ ਬਣਿਆ ਹੋਇਆ।
ਤੇ ਇਹਦੇ ਨਾਲ ਵੀ ਤੁਹਾਨੂੰ ਬਾਲਕਨੀ ਮਿਲ ਜਾਣੀ। ਲਓ ਜੀ, ਹਾਂ,
ਆ ਜਾਓ, ਤੁਹਾਨੂੰ ਕਿਡਸ ਰੂਮ ਦਿਖਾਉਂਦੇ, ਕਿਡਸ ਰੂਮ ਬੱਚਿਆਂ ਵਾਸਤੇ, ਕਿਉਂਕਿ ਬੱਚਿਆਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ ਆ।
ਹੂੰ ਇਹ ਵੀ ਕਾਫੀ ਸਪੇਸ਼ੀਅਸ ਹੈ।
ਆ ਚੈੱਕ ਕਰੋ।
ਇਹਨੂੰ ਵੀ ਕਿਡਸ ਰੂਮ ਤਾਂ ਛੋਟਾ ਹੋਊਗਾ, ਇਹ ਵੀ ਸਪੇਸ਼ੀਅਸ ਆ, ਫਾਲ ਸੀਲਿੰਗ ਵਧੀਆ ਆ।
ਹੂੰ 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 ਹੂੰ
ਤੇ ਇਹਦੇ ਵਿੱਚ ਵੀ ਫਲੋਰ ਜਿਹੜਾ ਆਪਾਂ ਨੂੰ ਟਾਇਲਸ ਦਿੱਤੀਆਂ ਹੋਈਆਂ ਫਲੋਰ ਦੇ ਉੱਤੇ। ਤੇ ਇਹਦੇ ਵਿੱਚ ਵੀ ਤੁਹਾਨੂੰ ਇੱਧਰ ਆਓ, ਦੇਖੋ, ਵਾਰਡਰੋਬ ਵੀ ਦਿੱਤਾ ਹੋਇਆ ਬੱਚਿਆਂ ਲਈ ਵੀ।
ਹਾਂਜੀ ਹਾਂ। ਲਓ ਜੀ, ਲਓ, ਇਹ ਇਹ ਵੀ ਲਾਈਟਿੰਗ ਵਗੈਰਾ ਪ੍ਰੋਪਰ ਵਿੱਚ ਦਊਂਗਾ ਆਪਾਂ ਤੁਹਾਨੂੰ।
ਹਾਂ, ਫੁੱਲੀ ਹਾਈਟਡ ਵਾਰਡਰੋਬ ਇਹਦੇ ਵਿੱਚ ਵੀ। ਤੇ ਇਹਦਾ ਵਾਸ਼ਰੂਮ ਵੀ ਆਪਾਂ ਦੇਖ ਲੈਂਦੇ ਆ।
ਹੂੰ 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 ਲਓ ਜੀ, ਬੱਚਿਆਂ ਦੇ ਹਿਸਾਬ ਨਾਲ ਵੀ ਬੜਾ ਸੋਹਣਾ ਬਣਾਇਆ ਹੈ।
ਹੂੰ ਇਹ ਵੀ ਵਾਸ਼ਰੂਮ ਵਧੀਆ ਆ।
ਚੈੱਕ ਕਰੋ, ਕਮੀ ਕੋਈ ਨਹੀਂ ਕਿਸੇ ਪਾਸੇ, ਪੂਰੀ ਐਨ ਓਕੇ ਰਿਪੋਰਟ ਕਰਿਆ ਹੈ ਕੰਮ ਸਾਰਾ। ਔਰ ਲਾਈਟਿੰਗ ਵਗੈਰਾ ਦਾ ਇੰਨਾ ਜ਼ਿਆਦਾ ਵਧੀਆ ਲੱਗਦਾ ਪਿਆ ਵੀ ਪੂਰਾ ਫੁੱਲ ਲਗਜ਼ਰੀ ਬਣ ਰਿਹਾ, ਹਨਾ?
ਹੂੰ
ਤੇ ਔਰ ਆ ਜਾਓ, ਹੁਣ ਤੁਹਾਨੂੰ ਐਂਡ ਵਾਲੀ ਚੀਜ਼ ਦਿਖਾਵਾਂ ਮੈਂ। ਤੋਹਫਾ ਆ ਮਾਸਟਰ ਰੂਮ ਜਿਹੜਾ ਆਪਾਂ ਕਹਿ ਦਈਏ, ਮਾਸਟਰ ਬੈਡਰੂਮ।
ਆ ਆ ਗਿਆ ਮਾਸਟਰ ਬੈਡਰੂਮ।
ਲਓ ਜੀ, ਚੈੱਕ ਕਰੋ।
ਤੇ ਹਾਂ, ਮਾਸਟਰ ਬੈਡਰੂਮ 'ਚ ਤਾਂ ਕਾਫੀ ਸਪੇਸ ਆ।
ਹੂੰ ਹੂੰ ਹੂੰ
ਤੇ ਇਹਦੀ ਨਾ ਇੱਕ ਬਾਲਕਨੀ ਬਹੁਤ ਜ਼ਿਆਦਾ ਸਪੈਸ਼ਲ ਹੈ ਇਹਦੀ। ਰੂਮ ਦਿਖਾਉਣ ਤੋਂ ਪਹਿਲਾਂ ਬਾਲਕਨੀ ਦਿਖਾਉਂਗੀ ਮੈਂ ਤਾਂ।
ਇਹਦੀ ਕਿਵੇਂ? ਚਲੋ ਦਿਖਾਓ, ਇਹ ਬਾਲਕਨੀ ਹੈ ਕਿਹੜੀ ਹੈ ਵੈਸੇ?
ਚਲੋ ਆ ਜਾ।
ਆ ਦੇਖੋ, ਇਹ ਕਾਰਨਰ ਵਾਲਾ ਫਲੈਟ ਹੈ ਨਾ, ਤਾਂ ਇਹਦੀ ਜਿਹੜੀ ਬਾਲਕਨੀ ਹੈ ਨਾ, ਇਹ ਵੀ ਦੇਖੋ ਜੀ ਪਿੱਛੇ ਤੱਕ ਜਾ ਰਹੀ ਹੈ, ਮਤਲਬ ਕਿ ਰਾਉਂਡ ਰੈਪ ਕਹਿ ਦਿੰਦੇ ਆ ਨਾ, ਪੂਰੀ ਰੈਪ ਬਾਲਕਨੀ ਮਿਲਣੀ ਤੁਹਾਨੂੰ।
ਹਾਂ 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 ਹੂੰ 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 ਲਓ ਜੀ, ਇੱਥੇ ਜਿੱਦਾਂ ਮਰਜ਼ੀ ਹੈ ਨਾ ਆਪਾਂ ਕੁਝ ਕਰਨਾ, ਮਤਲਬ ਵੀ ਕੋਈ ਡਿਜ਼ਾਈਨਿੰਗ ਕਰਨੀ ਆ ਕੁਝ।
ਆ ਲਓ ਜੀ, ਦੇਖੋ ਉਧਰ ਤੱਕ। ਹਾਂ, ਮਤਲਬ ਬਾਹਰ ਬੈਠਣ ਦੇ ਸ਼ੌਕੀਨ ਹੁੰਦੇ ਕਿ ਲੋਕੀ, ਹਵਾ ਦੇਖੋ ਕਿੰਨੀ ਸੋਹਣੀ ਚੱਲਦੀ ਪਈ ਆ।
ਹਾਂ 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 ਹਾਂ
ਇੱਧਰ ਕਾਫੀ ਮਤਲਬ ਵਧੀਆ, ਇੱਧਰ ਗ੍ਰੀਨ ਏਰੀਆ ਤੁਹਾਨੂੰ ਮਿਲ ਜਾਣਾ, ਹਜੇ ਪ੍ਰਿਪੇਅਰ ਹੋ ਰਿਹਾ ਆ। ਇੱਧਰ ਪ੍ਰੋਪਰ ਗ੍ਰੀਨ ਵਿਊ ਦਿਖੂਗਾ ਤੇ ਇੱਧਰਲੇ ਸਾਈਡ ਬਾਲਕਨੀ ਤੋਂ ਸਕਾਈ ਵਿਊ ਦਿਖੂਗਾ।
ਹਾਂਜੀ ਹਾਂ, ਇੱਧਰ ਸਕਾਈ ਵਿਊ ਆ ਗਿਆ।
ਹਾਂ, ਮਤਲਬ ਕਿ ਟੋਟਲੀ ਫੁੱਲੀ ਲੋਡਡ ਫਲੈਟ ਆ ਇਹ, ਤੇ ਬਾਲਕਨੀ ਤੋਂ ਬਾਹਰ ਜਾਂਦੇ ਨਹੀਂ ਤਾਂ ਇੱਥੇ ਹੀ ਆਪਾਂ ਟਾਈਮ ਸਪੈਂਡ ਕਰਦੇ ਨਾ।
ਹੂੰ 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 ਇੱਥੇ ਤਾਂ ਬਹੁਤ ਕੁਝ ਕਰ ਸਕਦੇ ਆਪਾਂ, ਜਿੱਦਾਂ ਆਪਣਾ ਨਾ ਗ੍ਰੀਨ ਗਰਾਸ ਵਾਲਾ ਮੈਟ ਲਾਉਣਾ, ਇਹ ਉਹ ਕਰਨਾ ਕੁਝ।
ਹਾਂ ਹਾਂ, ਕਈਆਂ ਨੂੰ ਹਾਂ ਕਈਆਂ ਨੂੰ ਜਿੱਦਾਂ ਪਲਾਂਟਸ ਦਾ ਬਹੁਤ ਸ਼ੌਂਕ ਹੁੰਦਾ, ਪੂਰੀ ਬਾਲਕਨੀ ਪਲਾਂਟਸ ਨਾਲ ਵੀ ਭਰ ਸਕਦਾ ਹੈ।
ਹਾਂ ਹਾਂ
ਤੇ ਹੁਣ ਆਪਾਂ ਬੈਕ ਟੂ ਬੈਕ ਆ ਗਏ ਆਪਣੇ ਰੂਮ 'ਚ, ਤੇ ਇਹਦੀ ਦੇਖੋ ਜੀ ਫਾਲ ਸੀਲਿੰਗ, ਉੱਪਰ ਫਾਲ ਸੀਲਿੰਗ ਦਾ ਡਿਜ਼ਾਈਨ ਬਹੁਤ ਜ਼ਿਆਦਾ ਮਾਡਰਨ ਆ ਤੇ ਰੂਮ ਕਾਫੀ ਸਪੇਸ਼ੀਅਸ ਆ, ਹਨਾ।
ਹੂੰ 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 ਆ ਚੈੱਕ ਕਰੋ। ਹੂੰ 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 ਹਾਂਜੀ,
ਤੇ ਇੱਧਰ ਆ ਦੇਖੋ, ਇੱਕ ਹੋਰ ਸਪੈਸ਼ਲ ਚੀਜ਼ ਆ ਕਿ ਮਾਸਟਰ ਬੈਡਰੂਮ 'ਚ ਤੁਹਾਨੂੰ ਸਟੋਰ ਰੂਮ ਮਿਲ ਜਾਊ, ਸਟੋਰ ਰੂਮ ਮਿਲ ਗਿਆ ਸਟੋਰੇਜ ਵਾਸਤੇ, ਠੀਕ ਹੈ ਜੀ।
ਸਟੋਰ ਰੂਮ ਨਾਲ ਮਿਲ ਜਾਣਾ। ਹਾਂਜੀ,
ਤੇ ਹੁਣ ਆਪਾਂ ਚੱਲਦੇ ਆ ਆਪਣੇ ਵਾਕਿੰਗ ਵਾਰਡਰੋਬ ਦੇ ਵਿੱਚ,
ਲਓ ਇਹਦੇ ਵਿੱਚ ਤੋਹਫਾ, ਇਹਦੇ ਵਿੱਚ ਤੋਹਫਾ
ਕਿਉਂਕਿ ਇਹ ਬੋਥ ਸਾਈਡ ਕੈਬਨਿਟਸ ਬਣੇ ਹੋਏ ਆ ਤੇ ਇੱਧਰ ਆਪਾਂ ਨੂੰ ਡਰੈਸਿੰਗ ਏਰੀਆ ਮਿਲ ਜਾਂਦਾ ਆ।
ਆ ਚੈੱਕ ਕਰੋ। ਹੂੰ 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 ਹੂੰ
Dressing area, both side cabinets ਬਣੇ ਹੋਏ ਆ ਤੇ ਇਹ ਤਾਂ ਵਾਸ਼ਰੂਮ ਹੋਰ ਵੀ ਜ਼ਿਆਦਾ ਸਪੇਸ਼ੀਅਸ ਆ।
ਹਾਂਜੀ।
ਆ ਦੇਖੋ, ਤੇ ਇਸ ਵਾਸ਼ਰੂਮ ਦੇ ਵਿੱਚ ਇੱਕ ਹੋਰ ਚੀਜ਼ ਵਧੀਆ ਆ, ਇੱਕ ਤਾਂ ਇਹ ਸਪੇਸ਼ੀਅਸ ਬਹੁਤ ਆ, ਓਵਰ ਦਾ ਹੈਡ ਸ਼ਾਵਰ ਤੁਹਾਨੂੰ ਸਾਰੇ ਵਾਸ਼ਰੂਮ ਦੇ ਵਿੱਚ ਮਿਲ ਰਿਹਾ।
ਹੂੰ ਹੂੰ ਆਇਆ।
ਤੇ ਆਹ ਚੀਜ਼ ਆ, ਇਹਦੇ ਬਾਰੇ ਤੁਸੀਂ ਦੱਸੋ।
ਇਹ ਸਪਾ ਕਹਿ ਦਿੰਦੇ ਕਿ ਸੋਨਾ ਬਾਥ ਕਹਿ ਦਿੰਦੇ ਹਨਾ, ਉਹ ਚੀਜ਼ ਹੈ।
ਹਾਂ, ਇਹ ਵੀ ਤੁਹਾਨੂੰ ਇਹਦੇ ਵਿੱਚ ਮਿਲੂਗਾ।
ਔਰ ਉਹ ਮਤਲਬ ਵੀ ਉਰੇ ਐਨ ਬਾਡੀ ਨੂੰ ਪੂਰਾ ਡੀਟੌਕਸੀਫਾਈ ਕਰਨਾ ਬਾਹਰੋਂ, ਉਹ ਕਰ ਸਕਦੇ।
ਹੂੰ ਹਾਂ, ਤੇ ਹੁਣ ਚੱਲਦੇ ਆ ਆਪਾਂ ਗੈਸਟ ਰੂਮ ਦਿਖਾਣਾ ਤੁਹਾਨੂੰ।
ਹੂੰ ਇੱਥੇ ਆਪਣਾ ਉਹ ਵੀ ਹੋ ਸਕਦਾ, ਆਪਾਂ ਕਹਦੀਏ ਲਾਉਂਦੇ ਹੁੰਦੇ ਆ ਟੱਬ ਜਿਹਾ, ਬਾਥ ਟੱਬ।
ਹਾਂ, ਇੰਨਾ ਜ਼ਿਆਦਾ ਸਪੇਸ਼ੀਅਸ ਆ ਕਿ ਇੱਥੇ ਆਪਾਂ ਜੇ ਜਕੂਜ਼ੀ ਲਾਉਣਾ ਹੋਵੇ ਲੇਟਰ ਤਾਂ ਆਪਾਂ ਜਕੂਜ਼ੀ ਵਗੈਰਾ, ਬਾਥਟਬ ਵਗੈਰਾ ਵੀ ਫਿੱਟ ਕਰ ਸਕਦੇ ਆ।
ਹੂੰ ਹੂੰ ਲਾ ਸਕਦੇ ਹਾਂ।
ਇੱਕ ਹੋਰ ਬੈਡਰੂਮ ਆ ਗਿਆ, ਇਹਨੂੰ ਤੁਸੀਂ ਗੈਸਟ ਰੂਮ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ।
ਗੈਸਟ ਰੂਮ।
ਅਗਰ ਤੁਹਾਡੀ ਫੈਮਿਲੀ 'ਚ ਮੈਂਬਰ ਜ਼ਿਆਦਾ ਤਾਂ ਤੁਸੀਂ ਆਪਣਾ ਬੈਡਰੂਮ ਵੀ ਇਹਨੂੰ ਬਣਾ ਸਕਦੇ ਹੋ, ਕਿਉਂਕਿ ਇਹ ਵੀ ਵਧੀਆ ਸਪੇਸ਼ੀਅਸ ਆ।
ਹੂੰ ਹੂੰ
ਇਹਦੇ ਵਿੱਚ ਵੀ ਤੁਹਾਨੂੰ ਏਅਰ ਕੰਡੀਸ਼ਨ, ਕਿਉਂਕਿ ਹਰੇਕ ਰੂਮ ਦੇ ਵਿੱਚ ਏਅਰ ਕੰਡੀਸ਼ਨ ਹੋਊਗਾ। ਫਾਲ ਸੀਲਿੰਗ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ, ਲਾਈਟਿੰਗ ਦਾ ਕੰਮ ਵਧੀਆ ਵਾ।
ਲਓ ਜੀ।
ਤੇ ਜਦੋਂ ਪੋਜੈਸ਼ਨ ਹੋਊਗੀ ਹੋਰ ਵੀ ਜ਼ਿਆਦਾ ਵਧੀਆ ਰੈਡੀ ਕਰਕੇ ਤੁਹਾਨੂੰ ਦਵਾਂਗੇ।
ਹਾਂ ਹਾਂ ਹਾਂ
ਤੇ ਫਲੋਰ ਦੇਖ ਲਓ ਤੁਸੀਂ, ਤੁਹਾਨੂੰ ਟਾਈਲਸ ਵਰਕ ਇਹਦੇ ਵਿੱਚ ਇਹ ਮਿਲੂਗਾ, ਐਜ਼ it is ਮਿਲੂਗਾ। ਤੇ ਇੱਧਰ ਆ ਜਾਂਦਾ ਵਾਸ਼ਰੂਮ, ਤੇ ਵਾਸ਼ਰੂਮ ਵੀ ਇਹ ਵੀ ਸਪੇਸ਼ੀਅਸ ਆ, ਸਪੇਸ ਨਾਲ ਕਿਤੇ ਕੋਈ ਕੰਪਰੋਮਾਈਜ਼ ਨਹੀਂ ਤੇ ਫੁੱਲੀ ਲੋਡਡ ਅਪਾਰਟਮੈਂਟ ਆ ਇਹ, ਕਿਉਂਕਿ ਇਹਦੇ ਵਿੱਚ ਜਿੰਨਾ ਵੀ ਸਮਾਨ ਚਾਹੀਦਾ ਹੁੰਦਾ ਬੰਦੇ ਨੂੰ ਨਾ, ਸਾਰਾ ਮਿਲੂਗਾ। ਏਸੀ ਮਿਲ ਗਏ, ਕਿਚਨ ਫੁੱਲੀ ਲੋਡਡ ਮਿਲ ਗਈ, ਬਾਲਕਨੀਜ਼।
ਬਸ ਤੁਸੀਂ ਕੱਪੜੇ ਲੈ ਕੇ ਆਉਣਾ ਸਿਰਫ ਤੇ ਬਸ ਆਪਣਾ ਰਹਿ ਲੈਣਾ, ਫੈਮਿਲੀ ਨਾਲ ਹੀ ਆਉਂਗੇ, ਕੱਪੜੇ ਵੀ।
ਆਪਣੀ ਫੈਮਿਲੀ ਨਹੀਂ ਭੁੱਲਣੀ, ਕੱਪੜੇ ਲੈ ਕੇ ਫੈਮਿਲੀ।
ਠੀਕ ਹੈ ਬਾਈ।
ਹਾਂਜੀ, ਹੂੰ ਹਾਂ ਹਾਂ, ਆਪਾਂ ਏਸੀ ਦੀ ਗੱਲ ਕਰਦੇ ਸੀ, ਸਰਵੈਂਟ ਰੂਮ ਦੇ ਵਿੱਚ ਵੀ ਤੁਹਾਨੂੰ ਏਸੀ ਮਿਲੂਗਾ।
ਤੇ ਇਹ ਤੁਸੀਂ ਇੰਨਾ ਕੁ ਤੁਸੀਂ ਕਰਨਾ, ਸਰਵੈਂਟ ਰੂਮ ਆਪ ਇੱਕ ਵਾਰ। ਹਾਂ ਠੀਕ ਹੈ ਜੀ। ਤੇ ਇਹ ਸੀਗਾ ਸਾਰਾ ਵਿਊ ਔਰ ਬਾਹਰਲਾ ਵਿਊ ਤੁਹਾਨੂੰ ਦਿਖਾਇਆ।
ਇੱਥੇ ਆਪਾਂ ਨੂੰ ਕੀ ਕੁਝ ਮਿਲਣਾ ਅਮ੍ਰਿਤ, ਸਾਰਾ ਕੁਝ ਨਾ ਜਿਹੜਾ ਤੁਸੀਂ ਅਮੈਨਿਟੀਜ਼ ਵਗੈਰਾ ਜਿਹੜਾ ਕਿੰਨੀ ਉਰੇ ਕਦੋਂ ਪੋਜੈਸ਼ਨ ਮਿਲਣੀ ਆ, ਸਾਰਾ ਕੁਝ ਉਹ ਦੱਸੋ।
ਜਿੱਦਾਂ ਕਿ ਬਾਕੀ ਸੁਸਾਇਟੀ ਦੇ ਵਿੱਚ ਤੁਹਾਨੂੰ ਕਲੱਬ ਹਾਊਸ ਮਿਲਦਾ ਇੱਕ ਜਾਂ ਦੋ, ਤੁਹਾਨੂੰ ਇੱਥੇ ਪੰਜ ਕਲੱਬ ਹਾਊਸ ਮਿਲਦੇ ਆ, ਪੰਜ।
ਠੀਕ ਹੈ।
ਮੈਨੂੰ ਤਾਂ ਯਕੀਨ ਨਹੀਂ ਹੋਇਆ, ਮੈਂ ਤਾਂ ਤਿੰਨ ਕਹਿ ਰਹੀ, ਹੋਰ ਦੋ ਵੱਧ ਗਿਆ, ਪੰਜ ਕਲੱਬ ਹਾਊਸ ਤੁਹਾਨੂੰ ਮਿਲਦੇ ਆ ਇਹਦੇ ਵਿੱਚ।
ਹਾਂ ਹਾਂ ਹਾਂ।
ਤੇ ਜਿੱਦਾਂ ਕਿ ਤੁਹਾਨੂੰ ਦੱਸਿਆ, ਦਸ ਦਸ ਏਸੀ ਤਾਂ ਤੁਹਾਨੂੰ ਨਾਲ ਮਿਲਣੇ ਮਿਲਣੇ ਆ।
ਪਾਰਕਿੰਗ?
ਪਾਰਕਿੰਗ ਇਹਦੇ ਵਿੱਚ ਆ ਤੁਹਾਨੂੰ ਦੋ ਕਾਰਾਂ ਦੀ ਡੈਡੀਕੇਟਿਡ ਸਪੇਸ ਤਾਂ ਮਿਲੂਗੀ ਹੀ, ਅਗਰ ਤੁਸੀਂ ਪੰਜ ਪਲੱਸ ਇੱਕ ਲੈਂਦੇ ਆ, ਕਿਉਂਕਿ ਬਾਕੀ ਤੁਹਾਡੇ ਤੇ ਵੀ ਡਿਪੈਂਡ ਹੈ ਕਿ ਤੁਸੀਂ ਕਿਹੜਾ ਵਾਲਾ ਸੈਗਮੈਂਟ ਲੈ ਰਹੇ ਹੋ, ਉਹਦੇ ਤੇ ਪਾਰਕਿੰਗ ਜਿਹੜੀ ਆ ਮਿਲ ਜੂਗੀ ਤੁਹਾਨੂੰ ਉਹਦੇ ਹਿਸਾਬ ਨਾਲ।
ਹੂੰ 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 ਹੂੰ
ਤੇ ਹਾਂ, ਗੈਸਟ ਪਾਰਕਿੰਗ ਵੀ ਤੁਹਾਨੂੰ ਨਾਲ ਮਿਲੂਗੀ।
ਠੀਕ ਹੈ।
ਤੇ ਗ੍ਰੀਨ ਏਰੀਆ ਦੀ ਗੱਲ ਕਰ ਲਈਏ, ਕਿਉਂਕਿ ਕਈ ਲੋਕਾਂ ਨੂੰ ਹੁੰਦਾ ਕਿ ਆਪਾਂ ਗ੍ਰੀਨਰੀ ਦੇ ਵਿੱਚ ਰਹੀਏ, ਹੈ ਨਾ, ਤੇ ਇਹਦੇ ਵਿੱਚ ਗ੍ਰੀਨ ਏਰੀਆ ਕਾਫੀ ਜ਼ਿਆਦਾ ਹੋਊਗਾ। I think ਤੀਹ ਤੋਂ ਚਾਲੀ ਪਰਸੈਂਟ ਤਾਂ ਇਹਦੇ ਵਿੱਚ ਗ੍ਰੀਨ ਏਰੀਆ ਹੀ ਰਹੇਗਾ ਸੁਸਾਇਟੀ ਦੇ ਵਿੱਚ।
ਹੂੰ ਹੂੰ ਹੂੰ
ਕਾਫੀ ਜ਼ਿਆਦਾ ਅਮੈਨਿਟੀਜ਼ ਤੁਹਾਨੂੰ ਮਿਲ ਜਾਣੀਆਂ ਆ, ਕਿਉਂਕਿ ਇਸ ਵੀਡੀਓ 'ਚ ਇੰਨੀਆਂ ਦੱਸਣੀਆਂ ਪੋਸੀਬਲ ਹੀ ਨਹੀਂ ਹੈਗੀਆਂ।
ਹੂੰ ਹੂੰ
ਆਪਾਂ ਸਰਵੈਂਟ ਰੂਮ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਵਧੀਆ, ਇਹਦੇ ਵਿੱਚ ਏਅਰ ਕੰਡੀਸ਼ਨ ਵੀ ਮਿਲ ਜਾਣਾ ਤੁਹਾਨੂੰ, ਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਅਮੈਨਿਟੀਜ਼ ਆ।
ਉਹ ਡਿਸਕ੍ਰਿਪਸ਼ਨ 'ਤੇ ਦੇ ਤਾ ਆਪਾਂ ਸਾਰਾ ਕੁਝ, ਉਹ ਉਹ ਮੈਂਸ਼ਨ ਕੀਤਾ ਹੈ ਵੀ ਕੀ ਕੁਝ ਉਰੇ ਹੋਣਾ, ਕਿੰਨੀ ਪਾਰਕਿੰਗ, ਸਾਰਾ ਕੁਝ ਨਾ।
ਹਾਂ, ਸਾਰਾ ਕੁਝ ਦੇਤਾ। ਹਾਂਜੀ, ਹਾਂ ਹਾਂ
ਬਾਕੀ ਤੁਸੀਂ ਜਾ ਕੇ ਡਿਸਕ੍ਰਿਪਸ਼ਨ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾਤਾ ਫਲੈਟ।
ਹਾਂ ਓਵਰਆਲ ਸੁਸਾਇਟੀ ਵੀ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਆ, ਪੂਰੀ ਸਪੇਸ ਆ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਵਧੀਆ ਮਿਲ ਜਾਣੀ ਹੈ।
ਹੂੰ
ਇਹਦੇ ਵਿੱਚ ਗੋਲਫ ਹੋ ਗਿਆ, ਬੈਡਮਿੰਟਨ ਹੋ ਗਿਆ, ਹਰ ਚੀਜ਼ ਤੁਹਾਨੂੰ ਮਿਲ ਜਾਣੀ ਹੈ।
ਹੂੰ ਹੂੰ ਹੂੰ
ਉਹ ਸਾਨੂੰ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਹੀ ਰਹੀ ਹੋਊਗੀ। ਤੇ ਜੇ ਤੁਸੀਂ ਹੋਰ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਕਿ ਕੀ ਕੀ ਹੈਗਾ ਆ, ਤੁਸੀਂ ਨੰਬਰ ਦਿੱਤਾ ਹੋਇਆ ਹੈ ਇਹਦੇ ਤੇ ਛੇਤੀ ਛੇਤੀ ਕਾਲ ਕਰਨੀ ਆ, ਲੋਕੇਸ਼ਨ ਮੰਗਣੀ ਆ ਤਾਂ ਲੋਕੇਸ਼ਨ ਵੀ ਤੁਸੀਂ ਸਾਨੂੰ ਫੋਨ ਕਰਕੇ ਸਾਡੇ ਤੋਂ ਮੰਗਾ ਸਕਦੇ ਹੋ। ਤੁਹਾਨੂੰ ਜਦ ਹੀ ਆਪਾਂ ਲੋਕੇਸ਼ਨ।
ਤੇ ਅਮਰ ਛੇ ਕੁ ਮਹੀਨਿਆਂ ਦੇ ਵਿੱਚ ਦੇ ਦੋਗੇ ਪੋਜੈਸ਼ਨ ਤੁਸੀਂ?
ਛੇ ਮਹੀਨੇ ਤਾਂ ਬਹੁਤ ਜ਼ਿਆਦਾ ਆ, ਤੁਹਾਨੂੰ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ ਪੋਜੈਸ਼ਨ ਮਿਲ ਜੂਗੀ ਨਾ, ਤਿੰਨ ਮਹੀਨੇ ਜ਼ਿਆਦਾ ਤੋਂ ਜ਼ਿਆਦਾ ਲੱਗੂਗੇ, ਮਤਲਬ ਆਲਮੋਸਟ ਪੋਜੈਸ਼ਨ ਰੈਡੀ ਇਹ ਫਲੈਟ ਆ।
ਲਓ ਜੀ।
ਇਹ ਪ੍ਰਾਪਰਟੀ, ਇਹਦੇ ਵਿੱਚ ਤੁਹਾਨੂੰ ਤਿੰਨ ਪਲੱਸ ਇੱਕ ਵੀ ਮਿਲ ਜੂਗਾ, ਚਾਰ ਪਲੱਸ ਇੱਕ ਵੀ ਮਿਲ ਜੂਗਾ ਤੇ ਪੰਜ ਪਲੱਸ ਇੱਕ ਵੀ ਮਿਲ ਜੂਗਾ।
ਹੂੰ ਹੂੰ
ਤਾਂ ਦੇਰ ਨਾ ਕਰੋ, ਜਲਦੀ ਜਲਦੀ ਤੁਸੀਂ ਆਪਣੇ ਲਈ ਘਰ ਲੱਭ ਰਹੇ ਹੋ ਲਗਜ਼ਰੀ ਵਾਲਾ, ਤਾਂ ਇਹੀ ਤੁਹਾਡਾ ਨੈਕਸਟ ਘਰ ਆ, ਤੁਹਾਡਾ ਹੋਣ ਵਾਲਾ ਘਰ, ਤਾਂ ਛੇਤੀ ਛੇਤੀ ਫੋਨ ਕਰ ਲਓ।
ਓਕੇ।